ਕਹਾਣੀ ਜਿੰਦ ਮਰਜਾਣੀ ਭਾਗ ਤੇਈ, ਲੇਖਕ ਸਿਮਰ ਸੰਧੂ ਜੀ। ਛਿੰਦੀ ਦੀ ਮਾਂ ਬੋਲੀ, ਗੱਲ ਤਾਂ ਤੇਰੀ ਠੀਕ ਐ ਚਾਚੀ, ਅਸੀਂ ਤਾਂ ਆਪ ਹੁਣ ਰਹੇ ਪਏ ਆਂ ਤੇ ਇਹਦੇ ਭਰਾ ਭਰਜਾਈ ਦਾ ਤਾਂ ਪਤਾ ਹੀ ਐ, ਲੱਗਦਾ ਇਹੀ ਕਰਨਾ ਪੈਣਾ ਹੁਣ। ਹਾਂ ਧੀ, ਇਹੀ ਕਰੋ, ਤੁਸੀਂ ਇਹਦੇ ਸਹੁਰੇ ਸੁਨੇਹਾ ਭੇਜੋ, ਨਾਲੇ ਉਹ ਕਿਹੜਾ ਕਮਲੇ ਐ ਵੀ ਜਿਹੜੇ ਲੈ ਨਹੀਂ ਆਉਣਗੇ। ਉਹਨਾਂ ਨੇ ਵੀ ਆਪਦਾ ਘਰ ਵਸਾਉਣਾ ਹੀ ਐ, ਬਾਕੀ ਭਾਈ ਤੁਹਾਡੀ ਮਰਜ਼ੀ ਐ। ਇਹ ਕਹਿੰਦੀ ਹੋਈ ਬੇਬੇ ਸੋਟੀ ਦੇ ਸਹਾਰੇ ਉੱਠ ਕੇ ਤੁਰ ਪਈ। ਬੇਬੇ ਦੀ ਗੱਲ ਭਾਵੇਂ ਅਜੇ ਢਿੱਡ ਵਿੱਚ ਹੀ ਸੀ, ਪਰ ਲੱਖੇ ਹੋਣਾਂ ਨੂੰ ਪਤਾ ਸੀ ਕਿ ਜੇ ਇਹ ਕੰਮ ਨਾ ਕੀਤਾ ਤਾਂ ਜ਼ਮੀਨ ਹੱਥਾਂ ਵਿੱਚੋਂ ਜਾਊਗੀ। ਬਾਪੂ ਨੇ ਛਿੰਦੀ ਨੂੰ ਅੱਡ ਵੰਡ ਕੇ ਜ਼ਮੀਨ ਦੇ ਦੇਣੀ ਐ, ਲੱਖਾ ਰਹਿ ਜਾਊ ਉਹੋ ਜਿਹਾ ਹੋਇਆ। ਹੁਣ ਛੇਤੀ ਤੋਂ ਛੇਤੀ ਛਿੰਦੀ ਨੂੰ ਤਰਲੋਚਨ ਸਿਉਂ ਦੇ ਘਰੇ ਭੇਜਣਾ ਪੈਣਾ ਹੀ ਸੀ। ਇਹ ਪਹਿਲ ਲੱਖੇ ਨੇ ਹੀ ਕੀਤੀ। ਬੇਬੇ, ਮੇਰੇ ਤੋਂ ਨਹੀਂ ਵੇਖਿਆ ਜਾਂਦਾ ਇਹ ਹਾਲ ਛਿੰਦੀ ਦਾ। ਆਪਾਂ ਨੂੰ ਹੁਣ ਹੁਣ ਕੁਛ ਕਰਨਾ ਹੀ ਪੈਣਾ। ਮੇਰੀ ਮੁਟਿਆਰ ਭੈਣ ਨਾ ਵਿਆਹਿਆਂ ਵਿੱਚ ਐ ਤੇ ਨਾ ਹੀ ਕੁਆਰਿਆਂ ਵਿੱਚ। ਕੀ ਹਾਲ ਬਣਾਇਆ ਕੁੜੀ ਨੇ, ਮੇਰੇ ਤਾਂ ਬੁਰਕੀ ਨਹੀਂ ਲੰਘਦੀ। ਕੀ ਕਰਾਂ ਮੈਂ? ਨਾ ਰਾਤਾਂ ਨੂੰ ਨੀਂਦ, ਨਾ ਦਿਨ ਨੂੰ ਚੈਨ। ਨਿਆਣੀ ਰੁਲ ਜੂ ਆਪਣੀ। ਆਪਾਂ ਇਹਦੇ ਸਹੁਰਿਆਂ ਨਾਲ ਗੱਲ ਕਰੀਏ, ਨਹੀਂ ਤਾਂ ਕੁੜੀ ਦਿਮਾਗ ਤੇ ਗੱਲ ਲਾਊਗੀ, ਕਿਤੇ ਕਮਲੀ ਨਾ ਹੋ ਜੇ ਫਿਰ। ਫਿਰ ਕੀ ਕਰਾਂਗੇ? ਤੂੰ ਤਾਂ ਸਿਆਣੀ ਐ, ਬਾਪੂ ਵੀ ਬਥੇਰਾ ਸਿਆਣਾ ਐ। ਆਪਾਂ ਅਕਲ ਨੂੰ ਹੱਥ ਮਾਰੀਏ ਕੁਛ, ਕੁੜੀ ਦਾ ਹੀਲਾ ਕਰੀਏ। ਲੱਖਾ ਆਪਣੇ ਮਕਸਦ ਲਈ ਸੀ ਭਾਵੇਂ, ਪਰ ਆਪਦੀ ਮਾਂ ਕੋਲ ਛਿੰਦੀ ਦਾ ਫਿਕਰ ਜਤਾ ਕੇ ਬਸ ਹਾਮੀ ਭਰਾਉਣਾ ਚਾਹੁੰਦਾ ਸੀ ਛਿੰਦੀ ਦੇ ਸਹੁਰਿਆਂ ਨਾਲ ਗੱਲ ਕਰਨ ਦੀ। ਪਤਾ ਬੇਬੇ ਨੂੰ ਵੀ ਸੀ ਕਿ ਇਹ ਕਿਹੋ ਜਿਹਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਫਿਰ ਵੀ ਇਹ ਲੱਗਿਆ ਸ਼ਾਇਦ ਲੱਖਾ ਕੁੜੀ ਦਾ ਫਿਕਰ ਕਰਦਾ ਹੈ। ਪਰ ਪੁੱਤ, ਉਹਨਾਂ ਕੋਲ ਜਾਊ ਕੌਣ? ਕਿਹਨੂੰ ਭੇਜੀਏ? ਕੀ ਪਤਾ ਅਗਲੇ ਗੱਲ ਸੁਣ ਕੇ ਨਾ ਹੀ ਸੁਣਨ ਗੱਲ। ਆਖਰ ਨੂੰ ਫਿਰ ਵੀ ਪਿੰਡ ਦੇ ਸਰਦਾਰ ਕਹਾਉਂਦੇ ਐ, ਕਾਹਨੂੰ ਕਰਨਗੇ ਰਾਜ਼ੀਨਾਮਾ? ਪਰ ਫਿਰ ਵੀ ਤੈਨੂੰ ਲੱਗਦਾ ਐ ਤਾਂ ਕਰ ਲੈ ਗੱਲ ਤੂੰ। ਬੇਬੇ ਨੇ ਲੱਖੇ ਨੂੰ ਚਿੰਤਾ ਜਿਹੀ ਨਾਲ ਕਿਹਾ। ਮੇਰੀ ਕਿਹੜਾ ਸਿੱਟੀ ਵੀ ਐ, ਮੰਨਿਆ ਗੁੱਸਾ ਗਿਲਾ ਹੁੰਦਾ ਐ, ਪਰ ਮੋਹ ਤੋੜ ਤਾਂ ਨਹੀਂ ਸਕਦੇ ਅਸੀਂ। ਇੱਕ ਦੂਜੇ ਦੇ ਨਾਲ ਖੂਨ ਦਾ ਰਿਸ਼ਤਾ ਐ, ਭੈਣ ਭਰਾ ਬੇਬੇ ਅਸੀਂ। ਕੀ ਹੋਇਆ ਮਾੜਾ ਮੋਟਾ ਗੁੱਸਾ ਗਿਲਾ ਹੋ ਗਿਆ, ਉਹ ਵੀ ਮਾੜਾ ਟਾਈਮ ਸੀ। ਆ ਮੈਂ ਜਾਊਂ ਉਹਨਾਂ ਦੇ ਕੋਲ, ਛਿੰਦੀ ਵਾਸਤੇ ਪੈਰ ਵੀ ਫੜ ਲੂੰ ਉਹਨਾਂ ਦੇ, ਜੇ ਆਪਦੇ ਘਰੇ ਜਾਊ, ਇਹਦਾ ਧਿਆਨ ਹੋਰ ਪਾਸੇ ਹੋ ਜੂ। ਬੇਬੇ ਨੂੰ ਜਿਵੇਂ ਲੱਖੇ ਨੇ ਪੱਕੀ ਹੀ ਕਰ ਦਿੱਤਾ ਤੇ ਬੇਬੇ ਨੇ ਵੀ ਹਾਮੀ ਭਰ ਦਿੱਤੀ।
ਤੇ ਲੱਖਾ ਇਹ ਸੁਣ ਕੇ ਖੁਸ਼ ਹੋ ਗਿਆ ਸੀ, ਪਰ ਅੰਦਰੋਂ ਅੰਦਰੀ ਡਰ ਵੀ ਸੀ ਕਿ ਕੀ ਪਤਾ ਹੈ ਅਗਲਿਆਂ ਦਾ ਰੱਖਣ ਜਾਂ ਨਾ ਰੱਖਣ। ਜੇ ਉਹਨਾਂ ਨੇ ਜਵਾਬ ਦਿੱਤਾ, ਸਾਰੀ ਉਮਰ ਲਈ ਛਿੰਦੀ ਇੱਥੋਂ ਜੋਗੀ ਹੀ ਰਹਿ ਜਾਊ। ਪਤਾ ਨਹੀਂ ਕਿੰਨੀਆਂ ਕੁ ਸੁੱਖਾਂ ਸੁੱਖ ਲਈਆਂ ਲੱਖੇ ਨੇ ਛਿੰਦੀ ਨੂੰ ਸਹੁਰਿਆਂ ਘਰ ਤੋਰਨ ਵਾਸਤੇ। ਅਗਲੇ ਦਿਨ ਦਿਨ ਚੜ੍ਹਦੇ ਨਾਲ ਹੀ ਦੋਵੇਂ ਜੀਅ, ਲੱਖਾ ਤੇ ਪਰਮਜੀਤ, ਸਕੂਟਰ ਤੇ ਤਰਲੋਚਨ ਸਿਉਂ ਦੇ ਘਰੇ ਪਹੁੰਚ ਗਏ। ਤਰਲੋਚਨ ਸਿਉਂ ਵਿਹੜੇ ਦੇ ਵਿਚਾਲੇ ਕੁਰਸੀ ਡਾਹੀ ਬੈਠਾ ਸੀ ਤੇ ਮੂਹਰੇ ਸਟੂਲ ਰੱਖ ਕੇ ਘਰ ਦੀ ਕੱਢੀ ਬੋਤਲ ਵੀ ਰੱਖ ਰੱਖੀ ਸੀ। ਭਾਵੇਂ ਲੱਖੇ ਤੇ ਪਰਮਜੀਤ ਨੂੰ ਵੇਖ ਕੇ ਉਹਨੇ ਕੋ ਕੋਈ ਵੀ ਗਊਆ ਨਹੀਂ ਕੀਤਾ, ਪਰ ਵੇਖ ਕੇ ਪਹਿਚਾਣ ਜ਼ਰੂਰ ਲਿਆ ਸੀ। ਲੱਖੇ ਨੇ ਹੱਥ ਜੋੜਦਿਆਂ ਸਤਿ ਸ੍ਰੀ ਅਕਾਲ ਬੁਲਾਈ ਤੇ ਪਰਮਜੀਤ ਨੇ ਨਣਦੋਈਆ ਹੋਣ ਕਰਕੇ ਮੋਢਾ ਪਲੋਸਿਆ ਤੇ ਪੁੱਛਿਆ, ਭਾਈ ਜੀ ਤਕੜੇ ਹੋ? ਤਰਲੋਚਨ ਸਿਉਂ ਵੱਲੋਂ ਕੋਈ ਵੀ ਹੁੰਗਾਰਾ ਨਹੀਂ ਮਿਲਿਆ। ਸ਼ਰਮੋ ਸ਼ਰਮੀ ਦੋਵੇਂ ਜੀਅ ਚੌਂਤਰੇ ਵੱਲ ਨੂੰ ਹੋ ਤੁਰੇ। ਤਰਲੋਚਨ ਸਿਉਂ ਨੇ ਦੂਰੋਂ ਹੀ ਲਲਕਾਰਾ ਜਿਹਾ ਮਾਰਿਆ, ਕਿੱਧਰ ਮੂੰਹ ਚੱਕਿਆ ਚੌਂਤੇ ਵੱਲ, ਮੁੜਦੇ ਨਹੀਂ ਇੱਧਰ? ਪਰਮਜੀਤ ਤੇ ਲੱਖਾ ਥਾਂ ਤੇ ਹੀ ਡਰ ਗਏ ਤੇ ਉੱਥੇ ਹੀ ਕਦਮ ਰੋਕ ਲਏ। ਅਜੇ ਉਹ ਕੁਝ ਬੋਲਣ ਹੀ ਲੱਗੇ ਸੀ ਕਿ ਤਰਲੋਚਨ ਸਿਉਂ ਨੇ ਸੀਰੀ ਨੂੰ ਆਵਾਜ਼ ਮਾਰੀ, ਓਏ ਬੰਤੂ, ਆ ਕੁੱਕੜਾਂ ਨੂੰ ਮੋੜ, ਜਾਵੇ ਚੌਂਤਰੇ ਵੱਲ ਨੂੰ ਹੋ ਤੁਰੇ। ਸੀਰੀ ਭੱਜ ਕੇ ਆਇਆ ਤੇ ਕੁੱਕੜਾਂ ਨੂੰ ਮੋੜ ਲਿਆ। ਦੋਵੇਂ ਜੀਅ ਇੱਕ ਵਾਰ ਤਾਂ ਕੱਚੇ ਜਿਹੇ ਹੋ ਗਏ, ਪਰ ਛੇਤੀ ਹੀ ਸੰਭਲ ਵੀ ਗਏ। ਤਰਲੋਚਨ ਸਿਉਂ ਦੀ ਬੇਬੇ, ਜਿਹੜੀ ਹਾਰੇ ਵਿੱਚ ਦੁੱਧ ਦੀ ਤੌੜੀ ਧਰੀ ਜਾਂਦੀ ਸੀ, ਜਦੋਂ ਖੜ੍ਹੀ ਹੋਈ, ਸਾਹਮਣੇ ਛਿੰਦੀ ਦੇ ਭਰਾ ਤੇ ਭਰਜਾਈ ਨੂੰ ਵੇਖਿਆ। ਆਓ ਭਾਈ, ਕਿਵੇਂ ਆਉਣਾ ਹੋਇਆ ਐਨੇ ਵਰ੍ਹਿਆਂ ਬਾਅਦ? ਸਾਰੇ ਖੈਰ ਸੁੱਖ ਹੈ? ਕਹਿੰਦੀ ਤਰਲੋਚਨ ਦੀ ਮਾਂ ਪਰਮਜੀਤ ਤੇ ਲੱਖੇ ਨੂੰ ਆ ਕੇ ਮਿਲੀ। ਹੋਰ ਭਾਈ, ਤੇਰੇ ਬੇਬੇ ਬਾਪੂ ਸਭ ਖੈਰੀਅਤ ਹੈ? ਛਿੰਦੀ ਠੀਕ ਹੈ? ਕਿਵੇਂ ਗੇੜਾ ਵੱਜਿਆ? ਭੁੱਲੇ ਵਿਸਰੇ ਇੱਧਰ ਨੂੰ ਕਿਵੇਂ ਆ ਗਏ? ਬੇਬੇ ਕਹਿੰਦੀ ਬੇਬੇ ਨੇ ਮੰਜਾ ਡਾਹਿਆ ਤੇ ਚੌਂਤਰੇ ਤੇ ਕੰਮ ਕਰਦੀ ਲਾਗਣ ਨੂੰ ਪਾਣੀ ਲਿਆਉਣ ਲਈ ਵੀ ਕਹਿ ਦਿੱਤਾ। ਹਾਂ ਮਾਸੀ, ਸਭ ਰਾਜੀ ਖੁਸ਼ੀ ਐ, ਤੁਸੀਂ ਦੱਸੋ ਆਪਦੇ ਹਾਲ। ਆਉਣਾ ਤਾਂ ਮਾਸੀ ਤੈਨੂੰ ਪਤਾ ਹੀ ਐ, ਘਰਾਂ ਦੇ ਕੰਮ ਕਾਰ। ਪਰ ਹੁਣ ਫਿਰ ਕੀ ਕਰੀਏ? ਮਾਸੜ ਜੀ ਠੀਕ ਐ? ਉਹ ਨਹੀਂ ਦਿਖਦੇ? ਕਹਿੰਦੇ ਲੱਖੇ ਨੇ ਤਰਲੋਚਨ ਸਿਉਂ ਦੀ ਮਾਂ ਦੀ ਗੱਲ ਦਾ ਜਵਾਬ ਦਿੱਤਾ, ਹਾਂ ਭਾਈ, ਠੀਕ ਹੀ ਆ ਬਸ। ਪ੍ਰਾਹੁਣਾ ਤੁਹਾਡਾ ਤੁਸੀਂ ਵੇਖ ਹੀ ਲਿਆ, ਦਿਨ ਚੜ੍ਹਦੇ ਨਾਲ ਹੀ ਚੱਕੀ ਝੋ ਲੈਂਦਾ ਦਾਰੂ ਦੀ। ਕੀ ਕਰੀਏ, ਬਸ ਲੋਕਾਂ ਦੀਆਂ ਗੱਲਾਂ ਤੇ ਆਪਦਾ ਮਰਨ।
ਭੋਰਾ ਨਹੀਂ ਸੋਚਿਆ ਤੁਹਾਡੀ ਕੁੜੀ ਨੇ। ਕਹਿੰਦੀ ਤਰਲੋਚਨ ਸਿੰਘ ਦੀ ਮਾਂ ਨੇ ਇੱਕ ਉਲਾਂਭਾ ਜਿਹਾ ਦੇ ਦਿੱਤਾ ਤੇ ਲੱਖਾ ਤੇ ਛਿੰਦੀ ਚੁੱਪ ਕਰ ਗਏ। ਝੇਪ ਤਾਂ ਉਹਨਾਂ ਨੂੰ ਵੀ ਆਈ, ਪਰ ਹੁਣ ਕਹਿੰਦੇ ਵੀ ਕੀ, ਲੱਖੇ ਨੇ ਗੱਲ ਤਾਂ ਤੋਰਨੀ ਹੀ ਸੀ ਹੁਣ। ਇਹ ਕਹਾਣੀ ਅਜੇ ਅਧੂਰੀ ਹੈ, ਇਸ ਦਾ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ, ਤਾਂ ਕਿ ਕਹਾਣੀ ਦਾ ਅੰਤ ਤੁਸੀਂ ਜ਼ਰੂਰ ਸੁਣ ਸਕੋ। ਬਹੁਤ ਹੀ ਵਧੀਆ ਕਹਾਣੀ ਹੈ ਜੀ। ਤੁਹਾਨੂੰ ਇਸ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖ ਲੈਂਦੇ ਹੋ, ਸੁਣ ਲੈਂਦੇ ਹੋ, ਕਮੈਂਟ ਨਹੀਂ ਕਰਦੇ। ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਜੀ। ਧੰਨਵਾਦ ਜੀ।